ਤੇ ਮੇਨ ਗੱਲ ਆ ਜਿਹੜੀ ਯਾਰ ਵੱਛੀ ਸੱਜਣੋ ਠੰਡੀ ਸੀਲ ਵੀ ਆ, ਲੈ ਸੂਣ ਵਾਲੀ ਆ, ਸੂਣ ਵਾਲਾ ਪਸ਼ੂ ਨਹੀਂ ਉਹ ਨਹੀਂ ਲਵੇ ਲੱਗਣ ਦਿੰਦਾ ਹੁੰਦਾ। ਲੈ ਮੈਨੂੰ ਹਾਂ ਲੈ ਚਵਾਈ ਚਬੂਈ ਐਨ ਮਾਰੂ ਰੁੱਗ ਰੁੱਗ ਦੀ।
ਹਾਂ ਬਾਈ, ਜਿਵੇਂ ਮਰਜ਼ੀ ਉਹ ਕਰੀ ਚੱਲ, ਕੋਈ ਵਾਸਤੇ ਨਹੀਂ ਹੈਗਾ ਯਾਰ ਇਹਨੂੰ।
ਹੁਣ ਦੁੱਧ ਬਣਾਈ ਹੈ ਖੜੀ ਆ, ਇੱਕ ਅੱਧਾ ਦਿਨ ਹੀ ਲਊਗਾ ਨਾ।
ਹਾਂ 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 ਬਾਈ।
ਹਾਂ, ਦਿਨ ਇੱਕ ਅੱਧਾ ਲਊਗੀ ਤੇ ਚਵਾਈ ਚਬੂਈ ਉਹੀ ਗੱਲ ਆ, ਸੂਣ ਤੋਂ ਪਹਿਲਾਂ ਹੀ ਤੁਹਾਨੂੰ ਪਾਸ ਕਰਕੇ ਦੇ ਦੇਣਾ ਮੈਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਵੀਡੀਓ ਬਣਾਉਣ ਪਹੁੰਚੇ ਆ ਆਪਾਂ ਪਿੰਡ ਪੱਖੋ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਰਹਿ ਜਾਣਾ ਸੱਜਣਾ ਨੂੰ ਬਰਨਾਲਾ। ਕਿਉਂਕਿ ਜੇ ਗੱਲ ਕਰ ਲਾਂ ਮੈਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਗਾਵਾਂ ਦਾ ਵਪਾਰ ਆ ਸੱਜਣੋ, ਪੂਰੇ ਪੰਜਾਬ ਚੋਂ ਟੌਪ ਲੈਵਲ ਤੇ ਕਰਿਆ ਜਾਂਦਾ ਇਸ ਏਰੀਏ ਦੇ ਵਿੱਚ ਜੇ ਗੱਲ ਕਰ ਲਈਏ। ਇਸ ਘਰ ਚੋਂ ਲੱਗਿਆ ਦੂਜੀ ਵੀਡੀਓ ਬਣਾਉਣ। ਇੱਕ ਵੀਡੀਓ ਬਣਾਈ ਸੀ ਪਹਿਲਾਂ, ਬਲੈਕ ਜਰਸੀ ਦੀ ਬਣਾਈ ਸੀ ਸੱਜਣੋ, ਉਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਵੀਡੀਓ ਨੂੰ। ਉਮੀਦ ਕਰਦਾ ਕਿ ਇਸ ਵੀਡੀਓ ਨੂੰ ਵੀ ਚੰਗਾ ਪਿਆਰ ਦਿਓਗੇ। ਤੇ ਮੇਨ ਗੱਲ ਆ ਜਿਹੜੀ ਜਾਨਵਰ ਵੀ ਸੱਜਣ ਚੰਗੇ ਲੈ ਕੇ ਆਉਂਦਾ। ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਆਜੋ ਜੀ। ਹਾਂਜੀ, ਨਾਮ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਜੱਸਾ ਵੀਰੇ ਮੇਰਾ ਨਾਮ ਆ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ। ਹਾਂ, ਕੰਮ ਜੱਸੇ ਨੇ ਨਵਾਂ ਨਵਾਂ ਕਰਿਆ, ਪਰ ਤਜਰਬਾ ਜੱਸੇ ਨੂੰ ਮੈਨੂੰ ਚੰਗਾ ਲੱਗਦਾ ਯਾਰ, ਜਾਨਵਰ ਚੰਗਾ ਲੈ ਕੇ ਆਉਂਦਾ। ਲੈ ਇਹ ਤੇ ਮਾਰ ਦੇ ਤਰਸ ਕੈਮਰਾ, ਇਹਦੇ ਤੋਂ ਕਰ ਲੈ ਸਟਾਰਟ, ਤੋਰ ਦੇ ਜੱਸੇ ਖੋਲ ਕੇ ਇਹਨੂੰ।
ਲੈ ਬਾਈ, ਇਹ ਬਾਈ ਦੂਜੇ ਸੂਏ ਸੂਗੀ ਹੁਣ
ਹਾਂ, ਕਿਹੜਾ ਸੂਆ ਬਾਈ ਇਹਦਾ, ਕਿੰਨੇ ਕੁ ਦਿਨ ਕੱਢ ਜੂਗੀ?
ਬਸ ਬਾਈ, ਦੋ ਦੋ ਚਾਰ ਦਿਨ ਬਸ, ਮਸਾਂ ਦੋ ਦਿਨ।
ਹਾਂ, ਇੱਕ ਦੋ ਦਿਨ ਹੀ ਲਊਗੀ ਹਨਾ।
ਹਾਂ ਹਾਂ ਮਸਾਂ।
ਹਾਂ, ਦਿਨ ਇੱਕ ਦੋ ਦਿਨ ਲਊਗੀ। ਤੇ ਆ ਗਈ ਸੱਜਣੋ ਇਹ ਕ੍ਰਾਸ ਬਰੀਡ ਚ, ਗਰਮੀ ਚ ਚੱਲਣ ਵਾਲੀ ਆ ਗਈ। ਦੋ ਤਿੰਨ ਪ੍ਰਕਾਰ ਦਾ ਕ੍ਰਾਸ ਆ ਗਿਆ ਇਹਦੇ ਚ, ਜਿਵੇਂ ਆਪਾਂ ਲਾ ਲਈਏ ਵੀ ਐਰ ਸ਼ਹਿਰ ਦਾ ਕ੍ਰਾਸ ਵੀ ਆ ਗਿਆ, ਐਚ ਐਫ ਦਾ ਵੀ ਆ ਗਿਆ, ਤੇ ਥੋੜਾ ਥੋੜਾ ਜਰਸੀ ਦਾ ਵੀ ਆ ਗਿਆ, ਜਿਵੇਂ ਕੰਨਾਂ ਤੇ ਇਹਦੇ ਜਰਸੀ ਦਾ ਭੁਲੇਖਾ ਜਿਹਾ ਪੈਂਦਾ ਥੋੜਾ ਜਿਹਾ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਵੱਛੀ ਚੰਗੀ ਆ, ਗਰਮੀ 'ਚ ਚੱਲਣ ਵਾਲੀ ਆ, ਤੇ ਥਣ ਥਣੌਟ ਚੰਗਾ ਲੱਗਿਆ। ਲੇਵਾ ਲੂਵਾ ਦਾ ਸੱਜਣੋ ਉਹੀ ਗੱਲ ਆ, ਬਾ ਕਮਾਲ ਹੀ ਆ, ਕਿਉਂਕਿ ਜੇ ਥੱਲੇ ਬਹਿ ਕੇ ਜਦੋਂ ਚੋਵਾਂਗੇ ਅਗਲੇ ਥਣ ਤੋਂ ਦੂਸਰੇ ਅਗਲੇ ਥਣ ਨੂੰ ਹੱਥ ਪਾਉਣਾ ਮੁਸ਼ਕਲ ਦਾ ਕੰਮ ਆ। ਥਣ ਪੂਰੀ ਦੂਰੀ ਤੇ ਲੱਗਿਆ, ਤੇ ਲੱਗਿਆ ਵੀ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਮਈਆਂ ਵਾਲਾ ਥਣ ਲੱਗਿਆ, ਉਹ ਗੱਲਬਾਤ ਆ। ਲੈ ਤਰਸ ਨੇੜੇ ਲਾ ਕੇ ਦਿਖਾ ਦੇ ਲੇਵੇ ਦੇ। ਆ ਬੰਨ ਲਾ ਬਾਈ ਇੱਥੇ। ਆ ਥਣ ਥਣੌਟ ਲੱਗਿਆ ਟੌਪ ਦਾ। ਤੇ ਮੇਨ ਗੱਲ ਆ ਜਿਹੜੀ ਯਾਰ ਵੱਛੀ ਸੱਜਣੋ ਠੰਡੀ ਸੀਲ ਵੀ ਆ, ਲੈ ਸੂਣ ਵਾਲੀ ਆ, ਸੂਣ ਵਾਲਾ ਪਸ਼ੂ ਨਹੀਂ ਉਹ ਨਹੀਂ ਲਵੇ ਲੱਗਣ ਦਿੰਦਾ ਹੁੰਦਾ। ਲੈ ਮੈਨੂੰ ਹਾਂ ਲੈ ਚਵਾਈ ਚਬੂਈ ਐਨ ਮਾਰੂ ਰੁੱਗ ਰੁੱਗ ਦੀ।
ਹਾਂ ਬਾਈ, ਜਿਵੇਂ ਮਰਜ਼ੀ ਉਹ ਕਰੀ ਚੱਲ, ਕੋਈ ਵਾਸਤੇ ਨਹੀਂ ਹੈਗਾ ਯਾਰ ਇਹਨੂੰ।
ਹੁਣ ਦੁੱਧ ਬਣਾਈ ਹੈ ਖੜੀ ਆ, ਇੱਕ ਅੱਧਾ ਦਿਨ ਹੀ ਲਊਗਾ ਨਾ।
ਹਾਂ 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 ਬਾਈ।
ਹਾਂ, ਦਿਨ ਇੱਕ ਅੱਧਾ ਲਊਗੀ ਤੇ ਚਵਾਈ ਚਬੂਈ ਉਹੀ ਗੱਲ ਆ, ਸੂਣ ਤੋਂ ਪਹਿਲਾਂ ਹੀ ਤੁਹਾਨੂੰ ਪਾਸ ਕਰਕੇ ਦੇ ਦੇਣਾ ਮੈਂ। ਚਵਾਈ ਚਬੂਈ ਓਕੇ ਦੀ ਰਿਪੋਰਟ ਬਣੂ। ਤੇ ਮੇਨ ਗੱਲ ਆ ਯਾਰ ਗਰਮੀ 'ਚ ਚੱਲਣ ਵਾਲੀ ਆ, ਜਿਵੇਂ ਤੁਹਾਨੂੰ ਐਰ ਸ਼ਹਿਰ ਸੱਜਣ ਕਹਿਣਗੇ ਉਹੀ ਕਹਿੰਦੇ ਨੇ ਵੀ ਆਹ ਰੰਗ ਕਰਕੇ ਕਹਿਣਾ ਮੈਂ, ਜਿਵੇਂ ਆਹ ਹਲਕਾ ਬਰਾਊਨ ਆ ਗਿਆ, ਜਿਵੇਂ ਆਹ ਕੰਨਾਂ ਤੇ ਦਾ ਜਰਸੀ ਦਾ ਸ਼ੇਡ ਜਿਹਾ ਪੈਂਦਾ ਹਨਾ।
ਹਾਂ ਹਾਂ
ਤੇ ਮੇਨ ਗੱਲ ਆ ਜਿਹੜੀ ਥਣ ਥਣੌਟ ਤੇ ਲੇਵਾ, ਉਹ ਚੀਜ਼ ਬਾ ਕਮਾਲ ਆ ਯਾਰ ਇਹਦੀ। ਵੱਛੀ ਚੰਗੀ ਆ, ਬਿੱਡ ਵਾਲੀ ਆ, ਕੱਦ ਕਾਠ ਵਾਲੀ ਵੱਛੀ ਆ। ਲੈ ਇੱਥੇ ਤੇ ਇਹਦੇ ਕੱਦ ਕਾਠ ਦਾ ਅੰਦਾਜ਼ਾ ਵੀ ਤੁਸੀਂ ਲਾ ਲਿਓ ਮੇਰੇ ਕੱਦ ਤੋਂ, ਇੱਕ ਦੋ ਦਿਨਾਂ 'ਚ ਇਹ ਸੂਪੂਗੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਪਚਾਸੀ ਹਜ਼ਾਰ ਰੁਪਏ ਮੁੱਲ ਕਰਦਾ, ਬਿਆਸੀ ਹਜ਼ਾਰ ਦਾ ਲੈਣ ਦੇਣ ਕਰ ਦਾਂਗੇ ਆਪਾਂ।
ਬਿਆਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਮਾਨ ਤਾਨ ਕਰ ਦਾਂਗੇ ਆਪਾਂ।
ਹਾਂ, ਤੇ ਮੇਨ ਗੱਲ ਆ ਸੱਜਣੋ ਯਾਰ ਕ੍ਰਾਸ ਬਰੀਡ ਚ ਆ ਤੇ ਹੈਗੀ ਵੀ ਠੰਡੀ ਸੀਲ ਆ ਜੀ ਗੱਲ ਕਰ ਲਈਏ। ਇਹ ਬਾਈ ਕਹਿੰਦਾ ਦੇ ਦਾਂਗੇ ਬਿਆਸੀ ਦੀ। ਤੇ ਇੱਕ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪਹਿਲਣ ਤਾਜੀ ਸੂਈ, ਤੋਰ ਦੋ ਜੀ ਖੋਲ ਕੇ ਇਹਨੂੰ ਵੀ।
ਹਾਂ ਖੜ ਕੇ।
ਇਹਦਾ ਆਰਡਰ ਬਾਹਲਾ ਕੰਪੈਕਟ ਜਿਹਾ ਆ ਗਿਆ ਹਨਾ, ਇਹਦਾ ਸਟਿਚ ਆਰਡਰ ਆ ਗਿਆ ਜਮਾਂ।
ਹਾਂ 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 ਬਾਈ, ਖੜ ਕੇ।
ਇਹ ਦੰਦਾਂ 'ਚ ਕਿਵੇਂ ਹੋਊਗੀ ਬਾਈ?
ਇਹ ਬਾਈ ਚੌਵੇ ਦੇ ਦੰਦ ਨੇ ਚੱਕੇ ਨੇ।
ਅੱਛਾ, ਦੋ ਕੰਪਲੀਟ ਕਰਕੇ।
ਹਾਂ।
ਲੈ ਸੱਜਣੋ, ਇਹਨੂੰ ਤੁਸੀਂ ਦੋ ਦੰਦ ਮੰਨ ਲਿਓ, ਚਾਰ ਮੰਨ ਲਿਓ, ਕਿਉਂਕਿ ਦੋ ਕੰਪਲੀਟ ਕਰਕੇ ਚੌਕ ਦੇ ਦੰਦ ਜਿਵੇਂ ਦੱਸਿਆ ਬਾਈ ਨੇ ਚੱਕੇ ਨੇ। ਕਹਿੰਦਾ ਇਹ ਥੋੜੀ ਲਿਬੜੀ ਤਿਬੜੀ ਨਜ਼ਰ ਆਊਗੀ ਕਿਉਂਕਿ ਇਹ ਅੱਜੇ ਸੂਈ ਆ ਤਾਜੀ, ਉਹਦੇ ਕਰਕੇ ਬਾਈ ਨੇ ਥੋੜੀ ਨਮਾਈ ਧਮਾਈ ਨਹੀਂ ਸੂਣ ਕਰਕੇ। ਬਾ ਕਮਾ ਲਓ ਜੀ। ਤੇ ਮੇਨ ਗੱਲ ਆ ਯਾਰ, ਪਹਿਲਣ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਵੀ ਬਹੁਤ ਜ਼ਿਆਦੇ ਆ, ਕੱਦ ਕਾਠ ਪੂਰਾ ਡਬਲ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ। ਇੱਥੇ ਬੰਨ ਲਾ ਬਾਈ। ਤੇ ਥਣ ਵੀ ਇਹਨੂੰ ਸੱਜਣੋ ਮੁੱਠੀ ਵਾਲਾ ਲੱਗਿਆ, ਹੁਣ ਥੋੜਾ ਜਿਹਾ ਡਰਦੀ ਆ ਹਨਾ।
ਓਏ ਇੱਧਰ ਆ। ਹਾਂ ਹਾਂ ਹਾਂ,
ਹਾਂ, ਥੋੜਾ ਪਛਾਣ ਹੋ ਕੇ ਦਿਖਾ ਦੇ ਤਰਸ, ਡਰਦੀ ਆ ਥੋੜੀ ਜੀ।
ਡਰਦੇ ਕਾਹਨੂੰ ਆ ਬਸ। ਆਇਆ ਆਇਆ।
ਹਾਂ, ਲੈ ਆ ਲੈ ਆ, ਕੋਈ ਗੱਲ ਨਹੀਂ। ਸੂਆ ਇਹਦਾ ਸੱਜਣੋ ਹੈਗਾ ਪਹਿਲਾ ਤੇ ਦੋ ਦੰਦ ਬਰਾਬਰ ਕਰਕੇ ਜਿਵੇਂ ਦੱਸਿਆ ਬਾਈ ਨੇ ਵੀ ਚੌਕ ਦੇ ਦੰਦ ਹਲੇ ਅੱਧੇ ਅੱਧੇ ਚੱਕੇ ਨੇ ਤੇ ਆਰਡਰ ਇਹਦਾ ਹੈਗਾ ਸਟਿਚ, ਬਿਲਕੁਲ ਸਟਿਚ ਕੰਪੈਕਟ ਆਰਡਰ ਆ ਇਹ। ਇਧਰਲੇ ਬੰਨੇ ਵੀ ਦਿਖਾ ਦੇ ਤਰਸ ਓਏ। ਹਾਂ, ਨਾਲ ਬੱਚੇ ਤੇ ਮਾਰਦੇ ਕੈਮਰਾ, ਬੱਚਾ ਹੈਗਾ ਇਹਦੇ ਮੇਲ ਕਾਫ ਬਾਈ ਹਨਾ।
ਹਾਂ ਬਾਈ, ਮੇਲ ਕਾਫ।
ਹਾਂ, ਇੱਥੋਂ ਦਿਖਾ ਦੇ, ਆਰਡਰ ਤੇ ਮਾਰਦੇ। ਹੁਣ ਮੇਨ ਚੀਜ਼ ਇਹ ਆ, ਆਰਡਰ ਇਹਦਾ ਕੰਪੈਕਟ ਆ, ਸਾਈਡ ਤੋਂ ਵੀ ਦਿਖਾ ਦੇ ਇਧਰੋਂ। ਤੇ ਓਨਾ ਹੀ ਗਾਂਹ ਨੂੰ ਹੈ, ਓਨਾ ਹੀ ਪਛਾਣ ਨੂੰ ਹੈ ਜੇ ਆਪਾਂ ਗੱਲ ਕਰ ਲਈਏ। ਧਾਰਾਂ ਮਰਵਾ ਲੂਗੀ ਇਹ?
ਹਾਂ ਹਾਂ ਬਾਈ, ਜਿਵੇਂ ਮਰਜੀ।
ਲੈ ਦਿਖਾ ਦੇ ਬਾਈ ਮਾਰ ਕੇ। ਲੈ ਧਾਰਾਂ ਵੀ ਸੱਜਣੋਂ ਤੁਹਾਨੂੰ ਦਿਖਾ ਦੇਣਾ ਮਾਰ ਕੇ।
ਐਂ ਤਾਂ ਬਾਈ ਕੋਈ ਬਾਸ।
ਓਏ ਐਂ ਮਾਰਦੇ ਚੱਲ, ਤਸੱਲੀ ਜੇ ਕਰਾਉਣੀ ਆ ਇੱਕ, ਚਵਾਈ ਚੂਈ ਕਿਵੇਂ ਆ। ਹਾਂ, ਪਿਛਲਿਆਂ ਚੋਂ ਵੀ ਮਾਰਦੇ। ਹਾਂ, ਉਹ ਧਾਰਾਂ ਸੱਜਣ ਇਹ ਪੰਜਾਬੀ ਚ ਹੀ ਮਾਰਦਾ, ਦੋਹੇ ਥਣਾਂ ਦੀਆਂ ਇਕੱਠੀਆਂ। ਹਾਂ, ਬਸ ਛੱਡ ਦੇ ਬਾਈ। ਆ ਚਵਾਈ ਚਬੂਈ ਦੀ ਓਕੇ ਆ। ਬਾਕੀ ਸੱਜਣੋ ਤੁਸੀਂ ਨੇੜੇ ਆ ਕੇ ਹਨਾ ਚੀਜ਼ਾਂ ਨੂੰ ਪਾਸ ਕਰਕੇ ਵੀ ਲੈ ਜਾ ਕਰੋ, ਇਹੀ ਜੀ ਗੱਲ ਨਹੀਂ।
ਹਾਂ ਹਾਂ ਬਾਈ,
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦੇ ਇਹਦਾ ਬਾਈ ਪੈਂਹਠ ਹਜ਼ਾਰ ਰੁਪਏ ਮੁੱਲ ਕਰ ਦਿਆਂਗੇ, ਬਾਹਠ ਹਜ਼ਾਰ ਦੀ ਲੈਣ ਦੇਣ ਕਰ ਦਾਂਗੇ।
ਕਿੰਨੇ ਦੀ? ਇਹ ਆਪਾਂ ਬਾਹਠ ਦੀ ਦੇ ਦਾਂਗੇ। ਹਾਂ, ਉਰਲੇ ਬੰਨੇ ਦਿਖਾ ਦੇ ਦਰਸ, ਲੰਬਾਈ ਲੰਬੂਈ ਦਿਖਾ ਦੇ ਇਧਰੋਂ।
ਹਾਂ
ਉਰਲੇ ਬੰਨੇ ਸੱਜਣੋ ਇਹਦੀ ਲੰਬਾਈ ਲੰਬੂਈ ਚੈੱਕ ਕਰ ਲਓ। ਤੇ ਹੁਣ ਆਰਡਰ ਤੇ ਵੀ ਮਾਰ ਦਿਓ। ਆਰਡਰ ਵੀ ਜਿੰਨਾ ਗਾਂ ਨੂੰ ਹੈ ਓਨਾ ਹੀ ਪਛਾਣ ਨੂੰ ਹੈ। ਤੇ ਮੇਨ ਗੱਲ ਹਜੇ ਸੂਆ ਪਹਿਲਾ, ਅੱਜ ਹੀ ਸੂਆ ਬਾਈ।
ਹਾਂ ਹਾਂ ਬਾਈ, ਅੱਜ ਹੀ ਸੂਈ ਆ ਪਈ ਆ ਬਾਈ।
ਜੇਰ ਜੂਰ ਕਿਵੇਂ ਇਹਦੀ?
ਜੇ ਮੈਂ ਜਾਂਦੇ ਸੀ ਗੱਲ ਬਸ ਉਹਦੇ ਮੈਂ ਕਿਹਾ ਵੀਡੀਓ ਜਗਾਈ ਦਾ ਨੂੰ ਦਿਖਾ ਦੇ।
ਹਾਂ ਠੀਕ ਆ ਗੱਲ। ਹਾਂ, ਜੇਰ ਜੂਰ ਤੇ ਵੀ ਮਾਰ ਦੇ ਤਰਸ, ਕੈਮਰਾ ਦਿਖਾ ਦੇ ਬਈ। ਆ ਜੇਰ ਜੂਰ ਇਹਦੀ ਡਾਨਾ ਬੋਰੀ ਚ ਹੀ ਪਾ ਰਹੀ ਆ ਸੱਜਣ ਨੇ। ਲਾ ਜੇਰ ਵੀ ਇਹਦੀ ਡਾਨਾ, ਹੀ ਜੀ ਗੱਲ ਨਹੀਂ।
ਹਾਂ ਹਾਂ ਬਾਈ।
ਤੇ ਮੇਨ ਗੱਲ ਆ ਯਾਰ ਕੰਪੈਕਟ ਆਰਡਰ ਦੀ ਆ, ਸ਼ਕੀਨ ਆ ਬੱਚੀ ਪੂਰੀ ਜੇ ਆਪਾਂ ਗੱਲਬਾਤ ਕਰ ਲਈਏ। ਸੂਆ ਪਹਿਲਾ, ਕਿਉਂਕਿ ਪਹਿਲੇ ਸੂਏ ਵਾਲਾ ਜਾਨਵਰ ਦੂਜੇ ਤੀਜੇ ਸੂਏ ਤੱਕ ਯਾਰ ਦੁੱਧ 'ਚ ਵੀ ਵਾਧਾ ਕਰਦਾ ਰਹਿੰਦਾ ਤੇ ਆਪਦੀ ਜਿਹੜੀ ਰਾਸ਼ੀ ਆ, ਰਾਸ਼ੀ 'ਚ ਵੀ ਵਾਧਾ ਕਰਦਾ ਰਹਿੰਦਾ।
ਹਾਂ ਹਾਂ ਬਾਈ, ਜਮਾ।
ਇਹ ਕਿੰਨੇ ਦੀ ਛੱਡ ਦਾਂਗੇ?
ਇਹ ਬਾਈ ਬਾਹਠ ਦੀ ਛੱਡ ਦਾਂਗੇ।
ਬਾਹਠ ਦੀ ਦੇ ਦਾਂਗੇ।
ਹਾਂ, ਨੱਬੇ ਪੰਜ ਚੌਂਹਠ ਪਚਾਸੀ ਸੱਤ ਉਨਾਨਵੇਂ ਬਾਈ, ਨੱਬੇ ਪੰਜ ਚੌਂਹਠ ਪਚਾਸੀ ਸੱਤ ਉਨਾਨਵੇਂ।
ਨੰਬਰ ਬੋਲ ਦੇ ਤੇਰਾ। ਹਾਂਜੀ, ਲੈ ਸੱਜਣੋ ਹਾਂ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਇਹਨਾਂ ਦੋਹੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦੇ ਹੋ। ਧੰਨਵਾਦ ਜੀ।